ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਨੇਕ ਸਿੰਘ ਨਡਿਆਲੀ ਪੰਜਾਬ ਦੇ ਲੋਕਾਂ ਦੇ ਧਿਆਨ ਵਿੱਚ, ਪੰਜਾਬ ਦੇ ਗਰੀਬ ਲੋਕਾਂ ਦੇ ਧਿਆਨ ਵਿੱਚ ਇੱਕ ਗੱਲ ਲਿਆਉਣੀ ਚਾਹੁੰਦਾ ਕਿ ਮੈਂ ਸੀ ਐਮ ਸਾਹਿਬ ਦੀ ਇੱਕ ਡਿਬੇਟ ਸੁਣ ਰਿਹਾ ਸੀ, ਜਿਹੜੀ ਕਿ ਨਾਈਨ ਟੀ ਵੀ ਚੈਨਲ 'ਤੇ ਚੱਲ ਰਹੀ ਸੀ। ਉਹਦੇ ਵਿੱਚ ਸੀ ਐਮ ਸਾਹਿਬ ਕਹਿ ਰਹੇ ਸੀਗੇ ਕਿ ਜੋ ਜਦੋਂ ਮੈਂ ਪੜ੍ਹਦਾ ਸੀ, ਉਦੋਂ ਇੱਕ ਸ- ਸਕੂਲਾਂ ਵਿੱਚ ਅਰਜ਼ੀ ਲਿਖਵਾਈ ਜਾਂਦੀ ਸੀਗੀ, ਫੀਸ ਮਾਫੀ ਦੀ ਅਰਜ਼ੀ। ਬੱਚਿਆਂ ਨੂੰ ਕੀ ਕੰਮ ਦਿੱਤਾ ਜਾਂਦਾ ਸੀਗਾ ਕਿ ਫੀਸ ਮਾਫ ਕਰਵਾਉਣੀ ਹੋਵੇ ਤਾਂ ਸਕੂਲ ਦੇ ਹੈੱਡ ਅਧਿਆ ਮੁੱਖ ਅਧਿਆਪਕ ਨੂੰ ਐਪਲੀਕੇਸ਼ਨ ਲਿਖੋ। ਉਹਨਾਂ ਦੱਸਿਆ ਕਿ ਐਪਲੀਕੇਸ਼ਨ ਵਿੱਚ ਲਿਖਿਆ ਜਾਂਦਾ ਸੀ ਕਿ ਅਸੀਂ ਤਿੰਨ ਭੈਣ ਭਰਾ ਹਾਂ, ਪਰਿਵਾਰ ਦਾ ਖਰਚਾ ਬੜੀ ਮੁਸ਼ਕਲ ਨਾਲ ਚੱਲਦਾ ਹੈ ਅਤੇ ਪਿਤਾ ਜੀ ਦੀ ਇਨਕਮ ਬਹੁਤ ਘੱਟ ਹੈ, ਉਸ ਇੱਕ ਸਕੂਲ ਵਿੱਚ ਪੀਅਨ ਹਨ, ਇਸ ਕਾਰਨ ਮੈਂ ਸਕੂਲ ਦੀ ਫੀਸ ਨਹੀਂ ਦੇ ਸਕਦਾ। ਮੇਰਾ ਪੜ੍ਹਨ ਨੂੰ ਬਹੁਤ ਮਨ ਕਰਦਾ ਹੈ ਅਤੇ ਮੈਂ ਚੰਗੇ ਨੰਬਰ ਲੈ ਕੇ ਪਾਸ ਹੁੰਦਾ ਹਾਂ। ਤਾਂ ਸੀ ਐਮ ਸਾਹਿਬ ਕਹਿੰਦੇ ਕਹਿੰਦੇ ਇਹ ਪੁਰਾਣੀਆਂ ਗੱਲਾਂ ਹੋ ਗਈਆਂ, ਹੁਣ ਅਸੀਂ ਨਵਾਂ ਤਰੀਕਾ ਲੱਭਿਆ ਹੈ ਕਿ ਮੁੱਖ ਅਧਿਆਪਕ ਸਾਹਿਬ ਨੂੰ ਐਪਲੀਕੇਸ਼ਨ ਕਿਵੇਂ ਲਿਖਣੀ ਹੈ। ਪੰਜਾਬ ਦੇ ਸੀ ਐਮ ਸਾਹਿਬ ਕਹਿੰਦੇ ਆ ਕਿ ਹੁਣ ਅਸੀਂ ਇਹ ਐਪਲੀਕੇਸ਼ਨ ਇੱਦਾਂ ਲਿਖਾਂਗੇ ਕਿ ਮੁੱਖ ਅਧਿਆਪਕ ਸਾਹਿਬ ਜੀ, ਮੈਂ ਗਰੀਬ ਹਾਂ, ਮੈਂ ਸਕੂਲ ਦੀ ਫੀਸ ਨਹੀਂ ਦੇ ਸਕਦਾ, ਮੇਰਾ ਪੜ੍ਹਨ ਨੂੰ ਬਹੁਤ ਦਿਲ ਕਰਦਾ, ਪਰ ਮੈਂ ਸਕੂਲ ਦੀ ਜੋ ਫੀਸ ਮੇਰੇ ਤੋਂ ਨਹੀਂ ਦਿੱਤੀ ਜਾ ਰਹੀ, ਪੜ੍ਹਨ ਤੋਂ ਬਾਅਦ ਮੈਂ ਨੌਕਰੀ ਲੱਗ ਕੇ ਸਣੇ ਵਿਆਜ ਇਹ ਫੀਸ ਮੋੜ ਦੇਵਾਂਗਾ। ਕਿਰਪਾ ਕਰਕੇ ਮੇਰੀਆਂ ਮੇਰੀ ਜੋ ਪੜ੍ਹਾਈ ਹੈ ਉੱਦਾਂ ਹੀ ਚਾਲੂ ਰੱਖੀ ਜਾਵੇ ਅਤੇ ਮੈਂ ਮੇਰੇ ਤੋਂ ਫੀਸ ਨਾ ਲਈ ਜਾਵੇ, ਜੋ ਕਿ ਮੈਂ ਬਾਅਦ ਵਿੱਚ ਵਿਆਜ ਸਮੇਤ ਮੋੜ ਦੇਵਾਂਗਾ। ਮੈਂ ਪੰਜਾਬ ਦੇ ਸੀ ਐਮ ਸਾਹਿਬ ਨੂੰ ਕਹਿਣਾ ਚਾਹੁੰਦਾ ਹਾਂ ਕਿ ਸਰਕਾਰੀ ਸਕੂਲਾਂ ਅੰਦਰ ਸਿਰਫ ਗਰੀਬਾਂ ਦੇ ਬੱਚੇ ਹੀ ਪੜ੍ਹਦੇ ਹਨ, ਕਿਸੇ ਧਨਾਢ ਜ਼ਿਮੀਂਦਾਰ ਦਾ, ਕਿਸੇ ਵੱਡੇ ਮੁਲਾਜ਼ਮ ਦਾ, ਕਿਸੇ ਕਾਰੋਬਾਰੀ ਦਾ ਬੱਚਾ ਨਹੀਂ ਪੜ੍ਹਦਾ। ਤੁਹਾਡੀ ਜਿਹੜੀ ਮਾਨਸਿਕਤਾ ਹੈ, ਤੁਹਾਡੀ ਗੱਲਬਾਤ ਤੋਂ ਪਤਾ ਲੱਗਦੀ ਹੈ। ਜਿਹੜਾ ਇਹ ਨਾਈਨ ਟੀ ਵੀ ਚੈਨਲ 'ਤੇ ਲਾਫਟਰ ਦਾ ਮਾਸਟਰ ਸ਼ੋਅ ਤੁਸੀਂ ਉਹਦੇ ਵਿੱਚ ਪਰਫਾਰਮੈਂਸ ਦੇ ਰਹੇ ਹੋ, ਮੈਨੂੰ ਤਾਂ ਲਾਫਟਰ ਦਾ ਮਾਸਟਰ ਹੀ ਲੱਗ ਰਿਹਾ ਇਹ, ਕਿਉਂਕਿ ਉਸੇ ਅੰਦਾਜ਼ ਵਿੱਚ ਤੁਸੀਂ ਗੱਲ ਕਰ ਰਹੇ ਹੋ ਅਤੇ ਆਪਣੀ ਗਰੀਬਾਂ ਪ੍ਰਤੀ ਜੋ ਮਾਨਸਿਕਤਾ ਉਹ ਵੀ ਦੱਸ ਰਹੇ ਹੋ।
ਬੱਚਾ ਜਦੋਂ ਪੜ੍ਹ ਰਿਹਾ ਹੈ, ਉਹ ਇੱਕ ਉਹਦਾ ਜਿਹੜਾ ਮਨ ਹੈ ਬਿਲਕੁਲ ਨਵਾਂ ਨਕੋਰ ਹੈ। ਤੁਸੀਂ ਉਸ ਨਵੇਂ ਨਕੋਰ ਮਨ ਨੂੰ ਹੀ ਕਰਜ਼ੇ ਵਿੱਚ ਡੁਬੋ ਦੇਣਾ ਚਾਹੁੰਦੇ ਹੋ ਤਾਂ ਕਿ ਉਹਦੇ ਮਨ 'ਤੇ ਇਹ ਛਾਪ ਇੱਕ ਉਕਰੀ ਜਾ ਸਕੇ ਕਿ ਮੈਂ ਕਰਜ਼ਾਈ ਹਾਂ, ਮੈਂ ਗੌਰਮੈਂਟ ਦਾ ਕਰਜ਼ਾ ਦੇਣਾ ਹੈ। ਕਿਉਂਕਿ ਉਹ ਪੜ੍ਹਦਾ ਹੋਇਆ ਵੀ ਇਸ ਗੱਲ ਦੇ ਵਿੱਚ ਡੁੱਬਿਆ ਰਹੂਗਾ ਕਿ ਮੇਰੇ ਸਿਰ ਫੀਸਾਂ ਦਾ ਕਰਜ਼ਾ ਇੰਨਾ ਹੋ ਗਿਆ ਅਤੇ ਉਹਦਾ ਵਿਆਜ ਇਤਨਾ ਹੋ ਗਿਆ। ਲਾਹਨਤ ਹੈ ਇਹੋ ਜਿਹੀ ਸੋਚ 'ਤੇ। ਮੈਂ ਪੰਜਾਬ ਦੇ ਗਰੀਬ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੀ ਮਾਨਸਿਕਤਾ ਬਦਲੋ, ਇਹੋ ਜਿਹੇ ਲੀਡਰ ਸਾਡੇ ਨਾ ਅੱਗੇ ਵਾਸਤੇ ਆਉਣ। ਇੱਕ ਹੋਰ ਮੈਂ ਇਹਨਾਂ ਦੀ ਵੀਡੀਓ ਸੁਣੀ ਸੀਗੀ ਸੀ ਐਮ ਸਾਹਿਬ ਦੀ, ਉਹਦੇ ਵਿੱਚ ਸੀ ਐਮ ਸਾਹਿਬ ਕਹਿ ਰਹੇ ਸੀਗੇ ਕਿ ਪੰਜਾਬ ਦੇ ਜੋ ਗਰੀਬ ਲੋਕ ਹੈ, ਐਸਸੀ ਵਰਗ ਦੇ ਲੋਕ ਹੈ, ਉਹਨਾਂ ਨੂੰ ਮੈਂ ਬਿਲਕੁਲ ਵੀ ਤਕਲੀਫ ਨਹੀਂ ਹੋਣ ਦੇਣੀ ਚਾਹੁੰਦਾ। ਉਹਨਾਂ ਨੂੰ ਅਸੀਂ ਹੁਣ ਕਣਕ ਦਿੰਦੇ ਹਾਂ, ਅੱਗਿਓਂ ਅਸੀਂ ਵਿਉਂਤ ਬਣਾਈ ਹੈ ਕਿ ਇਹਨਾਂ ਨੂੰ ਕਣਕ ਪਿਹਾਉਣ ਵਿੱਚ ਤਕਲੀਫ ਹੁੰਦੀ ਆ, ਇਹਨਾਂ ਨੂੰ ਚੱਕੀ 'ਤੇ ਜਾਣਾ ਪੈਂਦਾ ਹੈ ਆਟਾ ਪਿਹਾਉਣ ਵਾਸਤੇ। ਅਸੀਂ ਹੁਣ ਇਹਨਾਂ ਨੂੰ ਗਰੀਬ ਲੋਕਾਂ ਨੂੰ ਘਰੇ ਹੀ ਆਟਾ ਪਹੁੰਚਾ ਦਿਆ ਕਰਾਂਗੇ ਪੀਹਾ ਹੋਇਆ ਵਧੀਆ ਕਣਕ ਦਾ। ਮੈਂ ਕਹਿਣਾ ਚਾਹੁੰਦਾ ਹੈ ਪੰਜਾਬ ਦੇ ਗਰੀਬ ਸਮਾਜ ਦੇ ਲੋਕੋ, ਲਾਹਨਤ ਹੈ ਤੁਹਾਡੀ ਸੋਚ 'ਤੇ, ਜਿਹੜੇ ਤੁਸੀਂ ਇਹੋ ਜਿਹੀਆਂ ਆਟਾ ਦਾਲ ਬੀਜ ਸਕੀਮਾਂ 'ਤੇ ਟਿਕੇ ਹੋਏ ਹੋ, ਫਰੀ ਬਿਜਲੀ 'ਤੇ ਟਿਕੇ ਹੋਏ ਹੋ, ਫਰੀ ਦਵਾਈ 'ਤੇ ਟਿਕੇ ਹੋਏ ਹੋ। ਇਹਨਾਂ ਜਿਹੜੀਆਂ ਫਰੀ ਦੀਆਂ ਚੀਜ਼ਾਂ ਤੁਹਾਨੂੰ ਮਿਲ ਰਹੀਆਂ, ਇਹਨਾਂ ਪਿੱਛੇ ਇਹਨਾਂ ਦੇ ਮਨਸੂਬੇ ਕੁਛ ਹੋਰ ਨੇ, ਤਾਂ ਕਿ ਇਹ ਲੋਕ ਇਹ ਫਰੀ ਦੀਆਂ ਚੀਜ਼ਾਂ ਵਿੱਚ ਹੀ ਉਲਝੇ ਰਹਿਣ। ਅਸੀਂ ਬਾਹਰਲੀ ਸਟੇਟਾਂ ਦੇ ਲੋਕਾਂ ਨੂੰ ਇੱਥੇ ਨੌਕਰੀ ਦਿੰਦੇ ਰਹੀਏ ਅਤੇ ਬਾਹਰਲੀ ਸਟੇਟਾਂ ਦੇ ਲੋਕਾਂ ਨੂੰ ਇੱਥੇ ਕਾਬਜ਼ ਕਰਦੇ ਰਹੀਏ। ਇਹ ਕੇਜਰੀ ਇਹਨਾਂ ਦੇ ਜੋ ਆਮ ਆਦਮੀ ਪਾਰਟੀ ਦੇ ਕਨਵੀਨਰ ਕੇਜਰੀਵਾਲ ਸਾਹਿਬ ਨੇ, ਇਹ ਉਹਨਾਂ ਦੀ ਸੋਚ ਹੈ। ਇੱਕ ਹੋਰ ਮੈਂ ਦੇਖਿਆ ਕਿ ਭਗਵੰਤ ਮਾਨ ਸਾਹਿਬ ਕਹਿੰਦੇ ਜੀ ਯੋਗਸ਼ਾਲਾ ਖੋਲ੍ਹੀਆਂ ਜਾਣਗੀਆਂ ਪੰਜਾਬ ਦੇ ਅੰਦਰ। ਪੰਜਾਬ ਦੇ ਜ਼ਿਮੀਂਦਾਰ ਲੋਕ ਵੀ ਤੜਕੇ ਪੰਜ ਵਜੇ ਕੱਖ ਪੱਠੇ ਵੱਢ ਲਿਆਉਂਦੇ ਹਨ ਅਤੇ ਤੜਕੇ ਤਿੰਨ ਵਜੇ ਉੱਠ ਕੇ ਧਾਰਾਂ ਡੋਕਾ ਚੋ ਕੇ ਚਾਹ ਪਾਣੀ ਦਾ ਗੜਬਾ ਗੜਬਾ ਪੀ ਕੇ ਕੱਖ ਪੱਠੇ ਲਿਆ ਕੇ ਵਿਹਲੇ ਹੋ ਜਾਂਦੇ ਹਨ ਅਤੇ ਉਸ ਤੋਂ ਬਾਅਦ ਪੰਜਾਬ ਦਾ ਨੌਜਵਾਨ ਕੋਈ ਕ੍ਰਿਕਟ ਖੇਡਦਾ, ਕੋਈ ਫੁੱਟਬਾਲ ਖੇਡਦਾ, ਕੋਈ ਕਬੱਡੀ ਖੇਡਦਾ। ਕੇਜਰੀਵਾਲ ਦੇ ਕਹਿਣ ਮੁਤਾਬਕ ਭਗਵੰਤ ਮਾਨ ਸੀ ਐਮ ਸਾਹਿਬ ਉਹਨਾਂ ਨੂੰ ਤੱਪੜ ਵਿਛਾ ਕੇ ਬੈਠਣ ਨੂੰ ਕਹਿੰਦੇ, ਅੱਖਾਂ ਮੀਚ ਕੇ ਬਹਿ ਜਾਓ। ਜਦੋਂ ਇਹ ਲੋਕ ਤੱਪੜ 'ਤੇ ਬਹਿ ਜਾਣਗੇ ਅੱਖਾਂ ਮੀਚ ਕੇ, ਗੋਡਿਆਂ 'ਤੇ ਹੱਥ ਰੱਖ ਕੇ, ਤਾਂ ਉੱਥੇ ਦਿੱਲੀ ਤੋਂ ਟ੍ਰੇਨਰ ਆਊਗਾ ਜਿਹੜਾ ਕਹੂਗਾ ਕਿ ਹਮੇਂ ਪੰਜਾਬੀ तो आती नहीं, हम आपको सभी से सभी को निवेदन करते हैं, ये जो भी ये बोलते हैं कि ਜੈ ਸਿਆ ਰਾਮ, ਹਮੇਂ ਔਰ ਪੰਜਾਬੀ तो आती नहीं है, ਇਹ ਇਹਨਾਂ ਨੂੰ ਹਿੰਦੀ ਬੋਲਣਾ ਵੀ ਸਿਖਾਉਂਗੇ ਨਾਲ। ਇਹ ਮਾਨਸਿਕਤਾ ਸਾਡੇ ਪੰਜਾਬ ਦੇ ਸੀਐਮ ਸਾਹਿਬ ਦੀ। ਤਾਂ ਗਰੀਬ ਸਮਾਜ ਦੇ ਲੋਕੋ, ਤਕੜੇ ਹੋ ਕੇ ਇਹਨਾਂ ਦੀ ਮਾਨਸਿਕਤਾ ਨੂੰ ਸਮਝ ਕੇ ਇਹਨਾਂ ਦਾ ਮੁਕਾਬਲਾ ਕਰੀਏ। ਦੋ ਹਜ਼ਾਰ ਚੌਵੀ ਵਿੱਚ ਵੀ ਸਖਤ ਸਬਕ ਸਿਖਾਈਏ ਇਹਨਾਂ ਨੂੰ ਅਤੇ ਦੋ ਹਜ਼ਾਰ ਸਤਾਈ ਵਿੱਚ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਈਏ। ਇੱਕ ਵੀ ਐਮ ਐਲ ਏ ਇਹਨਾਂ ਦਾ ਬਣਨਾ ਨਹੀਂ ਚਾਹੀਦਾ। ਮੈਂ ਬਹੁਤ ਬਹੁਤ ਧੰਨਵਾਦੀ ਹੋਵਾਂਗਾ ਸੀਐਮ ਭਗਵੰਤ ਮਾਨ ਸਾਹਿਬ ਦਾ, ਕਿਉਂਕਿ ਥੋੜ੍ਹੇ ਦਿਨਾਂ ਬਾਅਦ ਆਪਣੀ ਗਰੀਬਾਂ ਪ੍ਰਤੀ ਜੋ ਮਾਨਸਿਕਤਾ ਉਹ ਜ਼ਾਹਰ ਕਰ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।
ਅੱਜ ਭਾਰਤੀ ਆਮ ਜਨਤਾ ਪਾਰਟੀ ਦੇ।